ਤੱਕ ਦਾਸ ਦੀ ਆਵਾਜ਼ ਪਹੁੰਚਦੀ ਹੈ ਹੱਥ ਬੰਨ ਕੇ ਸਭ ਤੋਂ ਪਹਿਲਾਂ ਤਾਂ ਆਪਾਂ ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਬੁਲੰਦ ਕਰਨੀ ਹੈ ਗੱਜ ਵੱਜ ਕੇ ਬਲਾਓ ਇੱਕ ਵਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਫਤਿਹ ਅੱਜ ਪੰਥ ਨੇ ਬੁਲਾਈ ਹੈ ਖਾਲਸਾ ਜੀ ਆਨੰਦ ਵੱਜ ਗਿਆ ਹੈ ਪੰਥਕ ਸੋਚ ਅੱਜ ਵੀ ਪੰਥ ਦੇ ਵਿੱਚ ਅੱਜ ਜੋ ਇਹ ਝੰਡਾ ਜਿਹਦੇ ਕਰਕੇ ਆਪਾਂ ਇਕੱਤਰ ਹੋਏ ਆਂ ਸਾਨੂੰ ਇਹ ਦੱਸਣ ਦੀ ਸਟੇਜ ਸਾਡਾ ਜਿਹੜਾ ਹੱਕ ਹੈ ਉਹ ਆਪਾਂ ਲੈ ਰਹੇ ਆਂ ਕਿ ਸਾਨੂੰ ਸਾਡੇ ਨੌਜਵਾਨ ਸਾਡੇ ਬੰਦੀ ਸਿੰਘ ਭਾਵੇਂ ਉਹਨਾਂ ਨੂੰ 35 35 ਸਾਲ ਅੱਜ ਹੋ ਗਏ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਹੋਿਆਂ ਨੂੰ ਭਾਵੇਂ ਸਾਡੇ ਨਵੇਂ ਬੰਦੀ ਸਿੰਘ ਨੇ ਸਣੇ ਭਾਈ ਅਮਰਤਪਾਲ ਸਿੰਘ ਭਾਵੇਂ ਅਮਰਸਰ ਦੀ ਜੇਲ੍ਹ 'ਚ ਨੇ ਪੰਜਾਬ ਦੀ ਵੱਖੋ ਵੱਖਰੀ ਜੇਲ੍ਹਾਂ ਚ ਨੇ ਭਾਵੇਂ ਡਿਬਰੂਗੜ੍ਹ ਦੀ ਜੇਲ੍ਹ ਚ ਨੇ ਅੱਜ ਅਸੀਂ ਸਨੇਹਾ ਦੇਣਾ ਚਾਹੁੰਦੇ ਆਂ ਪੰਜਾਬ ਦੀ ਸਰਕਾਰ ਤੇ ਕਾਬਜ ਉਸ ਹੁਕਮਰਾਨ ਨੂੰ ਅੱਜ ਅਸੀਂ ਸਨੇਹਾ ਦੇਣਾ ਚਾਹੁੰਦੇ ਆਂ ਦਿੱਲੀ ਦੇ ਤਖਤ ਤੇ ਕਾਬਜ ਉਸ ਹੁਕਮਰਾਨ ਨੂੰ ਕਿ ਸਿੱਖ ਆਜ਼ਾਦ ਨੇ ਤੇ ਸਿੱਖਾਂ ਨੂੰ ਗੁਲਾਮੀ ਮਨਜ਼ੂਰ ਨਹੀਂ ਅੱਜ ਅਸੀਂ ਸਨੇਹਾ ਦੇਣਾ ਚਾਹੁੰਦੇ ਆਂ ਇੱਕ ਸਮਾ ਖਾਲਸਾ ਜੀ ਹੋਸੀ ਜਦੋਂ 1975 76 ਦੀ ਅਮਰਜੈਂਸੀ ਲੱਗੀ ਹਿੰਦੁਸਤਾਨ ਦੇ ਵਿੱਚ ਕਾਲੀ ਬੋਲੀ ਨੇਰੀ ਛਾਂੜਿਆ ਪਈ ਤੇ ਉਦੋਂ ਇੱਕ ਸੰਤ ਸਿਪਾਹੀ ਨੇ ਇੱਕ ਗੁਰਬਾਣੀ ਨਾਲ ਸ਼ਿੰਗਾਰੇ ਹੋਏ ਕੌਮ ਦੇ ਹੀਰੇ ਨੇ ਪ੍ਰਚਾਰ ਦੇ ਮਜਸਮੇ ਨੇ ਸੰਤ ਪਾਪਾ ਕਰਤਾਰ ਸਿੰਘ ਖਾਲਸਾ ਪਿੰਡਰਾ ਵਾਲਿਆਂ ਨੇ ਬੀੜਾ ਚੱਕਿਆ ਤੇ ਉਦੋਂ ਜਦੋਂ ਇੱਧਰ ਕੋਈ ਚਿੜੀ ਖੰਭ ਨਹੀਂ ਸੀ ਮਾਰ ਸਕਦੀ ਹੁੰਦੀ ਉਦੋਂ ਛੱਤੀ ਨਗਰ ਕੀਰਤਨ ਇਸ ਪੰਜਾਬ ਦੀ ਧਰਤੀ ਤੇ ਤੇ 37 ਵਾਰ ਰਾਮਲੀਲਾ ਮੈਦਾਨ ਜੇ ਕੋਈ ਹਕਮਰਾਨ ਦੀ ਦਿੱਲੀ ਦੇ ਹਕਮਰਾਨ ਦੀ ਇੱਕ ਤੇ ਚੜ ਕੇ ਗੋਡਾ ਉਤਰ ਕੇ ਪੰਜਾਬ ਦੀ ਗੱਲ ਕੀਤੀ ਤੇ ਮਾਝੇ ਦੇ ਜਰਨਲ ਸੰਤ ਕਰਤਾਰ ਸਿੰਘ ਨੇ ਕੀਤੀ ਹੈ ਉਹ ਕਹਿੰਦੇ ਆ ਕਿ ਇੱਕ ਬੀਬੀ ਕੰਗਣਾ ਫਿਰਦੀ ਹੈ ਜਿੰਨੂੰ ਸਿੱਖਾਂ ਦੀ ਸੂਰਤ ਪਸੰਦ ਨਹੀਂ ਜਿਨੂੰ ਸਿੱਖਾਂ ਦੀ ਦਸਤਾਰ ਪਸੰਦ ਨਹੀਂ ਦਸਤਾਰ ਦੇ ਵਿੱਚ ਜਿੰਨਾ ਜਿਹੜੇ ਸਿਰ ਨੇ ਉਹਨਾਂ ਦੇ ਵਿੱਚ ਪਾਤਸ਼ਾਹੀ ਦਾਵਾ ਉਹਨੂੰ ਪਸੰਦ ਨਹੀਂ ਹੱਥਾਂ 'ਚ ਕਿਰਪਾਨਾਂ ਪਸੰਦ ਨਹੀਂ ਉਹਨੇ ਇੱਕ ਮੂਵੀ ਬਣਾਈ ਐ ਜਿਹਦੇ ਵਿੱਚ ਸਿੱਖਾਂ ਨੂੰ دہشتਗਰਦ ਆਖਿਆ ਜਾ ਰਿਹਾ ਹੈ ਉਹਨੇ ਮੂਵੀ ਬਣਾਈ ਐ ਜਿਹਦੇ ਵਿੱਚ ਸਿੱਖਾਂ ਨੂੰ ਅਤੰਕਵਾਦੀ ਆਖਿਆ ਜਾ ਰਿਹਾ ਹੈ ਮੈਂ ਉਸ ਬੀਬੀ ਨੂੰ ਕਹਿਣਾ ਚਾਹੁੰਦਾ ਐ ਜੋ ਲਫ਼ਜ਼ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾ ਵਾਲੇ ਮਹਾਂਪੁਰਖਾਂ ਨੇ 13ਵੇਂ ਮੁਖੀ ਦਮਦਮੀ ਟਕਸਾਲ ਉਹਨਾਂ ਨੇ ਬੀਬੀ ਇੰਦਰਾ ਨੂੰ ਆਖੇ ਸੀ ਕਿਉਂਕਿ ਮੈਂ ਵੀ ਸੰਤ ਕਰਤਾਰ ਸਿੰਘ ਦਾ ਪੁੱਤਰ ਐ ਤੇ ਜਿਹੜੇ ਸਮਝ ਮੇਰੇ ਦਾਦੇ ਨੇ ਆਖੇ ਸੀ ਇੰਦਰਾ ਗਾਂਧੀ ਨੂੰ ਮੈਂ ਕੰਗਣਾ ਤੈਨੂੰ ਆਖਣਾ ਚਾਹੁੰਨਾ ਐ ਜੇ ਤਿਲਕ ਜੰਜੂ ਰੱਖਾ ਪ੍ਰਭਤਾ ਕਾ ਤਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾ ਆਪਣੀ ਕੁਰਬਾਨੀ ਨਾ ਦਿੰਦੇ ਤੇ ਇੰਦਰਾ ਵਾਂਗ ਕੰਗੜਾ ਰਨੋਦ ਤੂੰ ਵੀ ਬੁਰਕੇ ਦੇ ਵਿੱਚ ਖੜੀ ਹੋਣਾ ਸੀ ਅੱਜ ਜੇ ਤੇਰੇ ਚ ਜੁਰਤ ਹੈ ਤੇ ਸੰਤਾਂ ਦਾ ਸੱਚਾ ਇਤਿਹਾਸ ਸੁਣਾ ਕੇ ਦਹਾ ਇਧਰੋਂ ਬੇਨਤੀ ਹੋਈ ਉਹ ਲੀਡਰਸ਼ਿਪ ਜਿਹੜੀ ਪੰਜਾਬ ਦਾ ਕਾਣ ਕਰਦੀ ਪਈ ਹੈ ਅੱਜ ਪੰਜਾਬ ਦੇ ਉੱਤੇ ਸਾਡੇ 3 ਲੱਖ ਕਰੋੜ ਰੁਪਏ ਦਾ ਕਰਜ਼ਾ ਖਾਲਸਾ ਜੀ ਕਰਜ਼ਾ ਲੈਣ ਵਾਲਿਆਂ ਨੇ ਖਰਚਾ ਨਹੀਂ ਜੇ ਲਉਣਾ ਲਉਣਾ ਸਾਡੇ ਬੱਚਿਆਂ ਨੇ ਆਉਣ ਵਾਲੀ ਪੀੜ੍ਹੀਆਂ ਨੇ ਕਰਜ਼ਾ ਲਉਣਾ ਹੈ ਜੇ ਆંકੜਿਆਂ ਦੇ ਸਾਹਮਣੇ ਨਾਲ ਖਾਲਸਾ ਜੀ ਗੱਲ ਕਰਾ ਕਹਿੰਦੇ ਐ ਕਿ 2028 ਤੱਕ 6 ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਉੱਤੇ ਚੜ ਜਾਣਾ ਹੈ ਕਿਉਂਕਿ ਭਗਵੰਤ ਮਾਨ ਸਰਕਾਰ ਨੇ ਦੋ ਕਿਸ਼ਤਾਂ ਦੇ ਵਿੱਚ 50-50 ਹਜ਼ਾਰ ਕਰੋੜ ਰੁਪਈਆ ਮੰਗ ਕੇ 1 ਲੱਖ ਕਰੋੜ ਰੁਪਈਆ ਹੋਰ ਤੁਹਾਡੇ ਸਿਰ ਦੇ ਉੱਤੇ ਚੜਾਉਣ ਦਾ ਬੀੜਾ ਚੁੱਕਿਆ ਹੋਇਆ ਹੈ ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਏ ਕਿ ਤੁਹਾਡੀ ਇਕਨੋਮੀ ਦੀ ਪਾਲਿਸੀ ਕਿੱਥੇ ਹੈ ਅੱਜ ਤਿੰਨ ਚੀਜ਼ਾਂ ਪੰਜਾਬ ਨੂੰ ਲੈ ਕੇ ਡੁੱਬ ਚੱਲੀਆਂ ਨੇ ਇੱਕ ਤਾਂ ਨਸ਼ੇ ਇੱਕ ਇਧਰ ਬੇਰੁਜ਼ਗਾਰੀ ਤੇ ਇੱਕ ਇਧਰ ਪਰਵਾਸ ਪਰ ਇਹਨਾਂ ਤਿੰਨਾਂ ਚੀਜ਼ਾਂ ਤੋਂ ਵੱਡਾ ਜਿਹੜਾ ਕਰਜ਼ ਦਾ ਭਾਰ ਪੰਜਾਬ ਦੇ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਆ ਰਿਹਾ ਉਹ ਹੈ ਮੈਂ ਇਸ ਹੁਕਮਰਾਨ ਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਐ ਕਿ ਤੁਸੀਂ ਕਹਿੰਦੇ ਸੀ ਕਿ ਅਸੀਂ ਫ੍ਰੀ ਵੀਜ਼ ਦੇ ਕੇ ਯਾਨੀ ਕਿ ਸਹੂਲਤਾਂ ਦੇ ਕੇ ਵੀ ਪੰਜਾਬ ਦਾ ਕਰਜ਼ਾ ਲਾਵਾਗੇ ਲੱਤ ਗਿਆ ਤੁਹਾਡੇ ਤੋਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਨੌਜਵਾਨ ਬਾਹਰ ਨਹੀਂ ਜਾਣਗੇ ਇਸ ਸੂਬੇ ਦੇ ਲਈ ਪੀਆਰਾਂ ਲੱਗਣਗੀਆਂ ਪੂਰੀ ਦੁਨੀਆ ਤੋਂ ਲੱਗ ਗਿਆ ਕਿਤੇ ਇਧਰ ਸਿਰਫ ਟੈਕਸ ਬਾਰਲੇ ਦੇ ਸ਼ਾਮਰ ਕੇ ਲੱਗਦੇ ਪਰ ਸਹੂਲਤਾ ਬਗੰਨਿਸਤਾਨ ਨਾਲ ਜਟੀਆਂ ਮਾੜੀਆਂ ਜੇ ਇੱਧਰ ਲੱਗੇ ਬੰਨੇ ਲੱਗਿਆ ਤੰਬੂ ਉਹਨਾਂ ਲੋਕਾਂ ਦਾ ਉਹਨਾਂ ਲੋਕਾਂ ਦੀ ਸਟੇਜ ਲੱਗੀ ਹੈ ਜਿਨ੍ਹਾਂ ਦਾ ਆਗੂ ਵੀ ਇੱਕ ਮਮੂਲੀ ਬੰਦਾ ਏ ਜਿਨ੍ਹਾਂ ਦੇ ਹੱਥ ਦੇ ਵਿੱਚ ਖਾਲਸਾ ਜੀ ਬੇਨਤੀ ਕਰਦੀਆਂ ਝਾੜੂ ਹੈ ਤੇ ਜਿਨ੍ਹਾਂ ਦੀ ਰਹਿਨਮਾਈ ਵੀ ਇੱਕ ਉਹ ਬੰਦਾ ਕਰਦਾ ਪਿਆ ਏ ਜਿਹਦੇ ਤੇ ਸ਼ਰਾਬ ਘਟਾਲੇ ਦੇ ਕੇਸ ਨੇ ਪਰ ਫਕਰ ਨਾਲੇ ਗੱਲ ਮੈਂ ਅੱਜ ਇਧਰੋਂ ਕਹਿਣੀ ਚਾਹੁੰਦਾ ਏ ਕਿ ਇੱਕ ਸਟੇਜ ਹੋਰ ਲੱਗੀ ਹੈ ਪੰਤਕਾਂ ਦੀ ਜਿਨ੍ਹਾਂ ਦਾ ਆਗੂ ਉਹ ਆਕਾਲ ਹੈ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਚਾੜੂ ਨਹੀਂ ਤੇ ਗਾਏ ਤੇ ਜਿਨ੍ਹਾਂ ਦੇ ਮਨ 'ਚ ਪਾਤਸ਼ਾਹੀ ਦਾਵਾ ਹੈ ਤੇ ਉਹ ਲਾਲ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਐਸਡੀਪੀਸੀ ਦੀ ਗੱਲ ਹੋਈ 2 ਮਿੰਟ ਹੋਰ ਬੇਨਤੀ ਕਰਕੇ ਦਾਸ ਨੇ ਖਮਾ ਦਾ ਜਾਚਕ ਹੋ ਜਾਣਾ ਹੈ ਕਿਉਂਕਿ ਸਾਰਿਆਂ ਨੇ ਭਾਈ ਅਮਰਤਪਾਲ ਦੀ ਰਿਆਇ ਦੀ ਗੱਲ ਕਰਨੀ ਹੈ ਬੰਦੀ ਸਿੰਘਾਂ ਦੀ ਰਿਆਇ ਦੀ ਗੱਲ ਕਰਨੀ ਹੈ ਗੁਲਾਮੋਂ ਗਲੋਂ ਲਾਂ ਦੀ ਗੁਲਾਮੀ ਨੂੰ ਉਹਦੀ ਗੱਲ ਕਰਨੀ ਹੈ ਤਾਂ ਵਧ ਚੜ ਕੇ ਆਪਾਂ ਵੋਟਾਂ ਬਣਾਈਏ ਤੇ ਸਾਡੇ ਪਰਿਵਾਰ ਨੇ ਅਜੇ ਦੋ ਹਲਕਿਆਂ ਦੇ ਵਿੱਚ 18 ਤੋਂ 20000 ਵੋਟਾਂ ਬਣਾ ਲਈਆਂ ਨੇ ਵਧ ਚੜ ਕੇ ਆਪਾਂ ਉਹ ਵੋਟਾਂ ਬਣਾਈਏ ਕਿਉਂਕਿ ਜੇ ਆਪਾਂ ਕਹਿੰਨੇ ਆ ਕਿ ਐਸਜੀਪੀਸੀ ਦੇ ਉੱਤੇ ਪ੍ਰਬੰਧ ਪ੍ਰਬੰਧ ਜਿਹੜਾ ਹੈ ਉਹ ਅਜੇ ਸਹੀ ਨਹੀਂ ਤੇ ਫਿਰ ਆਪਾਂ ਇਸ ਕੱਟ ਦੇ ਵਿੱਚੋਂ ਇਹ ਗੱਲ ਕਹਿ ਦੇਣੀ ਚਾਹੁੰਦੇ ਆ ਕਿ ਐਸਟੀਪੀਸੀ ਦੇ ਪ੍ਰਬੰਧ ਕਿਸੇ ਦੋਖੀ ਦਾ ਨਹੀਂ ਹੋਏਗਾ ਕਿਸੇ ਦਿੱਲੀ ਵਾਲੇ ਦੇ ਨਹੀਂ ਹੋਏਗਾ ਕਿਸੇ ਗੈਰ ਪੰਥਕ ਦਾ ਨਹੀਂ ਹੋਏਗਾ ਖਾਲਸਾ ਜੀ ਜੇ ਐਸਟੀਪੀਸੀ ਤੇ ਪ੍ਰਬੰਧ ਹੋਏਗਾ ਤੇ ਅਕਾਲ ਤਖਤ ਦੇ ਵਾਰਸਾਂ ਦਾ ਹੋਏਗਾ ਪ੍ਰਬੰਧ ਹੋਏਗਾ ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਏ ਕਿ ਸਾਡੇ ਨੌਜਵਾਨ ਪਾਰ ਦੀ ਤਰਤੀਆਂ ਤੇ ਨਾ ਜਾਣ ਪੰਜਾਬ ਨੂੰ ਆਈਟੀ ਹੱਬ ਬਣਾਉਣਾ ਚਾਹੀਦਾ ਏ ਸਾਡੇ ਇੱਧਰ ਜਦੋਂ ਕੋਈ ਬਿਮਾਰੀ ਆਉਂਦੀ ਹੈ ਤੇ ਲੋਕੀ ਧੱਕੇ ਖਾਂਦੇ ਪ੍ਰਾਈਵੇਟ ਹਸਪਤਾਲਾਂ ਛੱਲ ਤੇ ਪੜਾਏ ਜੇ ਸਰਕਾਰੀ ਹਸਪਤਾਲ ਦੇਖ ਲਈ ਤੇ ਪ੍ਰਬੰਧ ਨਹੀਂ ਮੈਂ ਇਹ ਸਰਕਾਰ ਨੂੰ ਕਹਿਣਾ ਚਾਹੁੰਦਾ ਹੈ ਕੀ ਹੋਇਆ ਸਾਨੂੰ ਅਸੀਂ ਕਿਸੇ ਸੂਬੇ ਨਾਲੋਂ ਘੱਟ ਕੀ ਸਾਡੇ ਹਰ ਜ਼ਿਲ੍ਹੇ ਦੇ ਵਿੱਚ ਇੱਕ ਪੀਜੀਆਈ ਨਹੀਂ ਸੀ ਹੋ ਸਕਦਾ ਕੀ ਸਾਡੀ ਐਜੂਕੇਸ਼ਨ ਦਾ ਮਿਆਰ ਇੰਨਾ ਨੀਵਾ ਕਿਵੇਂ ਹੋ ਗਿਆ ਕਿ ਅੱਜ 100 ਦੇ ਵਿੱਚੋਂ 37 ਬੱਚਾ ਨੂੰ ਨਾ ਪੰਜਾਬੀ ਪੜ੍ਹਦੀ ਆਂ ਤੇ ਨਾ ਲਿਖਣੀ ਆਂਦੀ ਹੈ ਸੋ ਇਸ ਕਰਕੇ ਮੈਨੂੰ ਲੱਗਦਾ ਨਹੀਂ ਇਨਾਂ ਕੋਲੋਂ ਕੋਈ ਪ੍ਰਬੰਧ ਹੋਣਾ ਖਾਲਸਾ ਜੀ ਮੈਨੂੰ ਨਹੀਂ ਲੱਗਦਾ ਕੇ ਮੌਜੂਦਾ ਸਰਕਾਰ ਕੋਲ ਕੋਈ ਸੁਧਰਾ ਪ੍ਰਬੰਧ ਪੰਜਾਬ ਦਾ ਨਿਕਲੇਗਾ ਪਰ ਕੋਈ ਗੱਲ ਨਹੀਂ ਆਣ ਵਾਲਾ ਸਮਾ ਖਾਲਸੇ ਦਾ ਸੀ ਆਪ ਕਰ ਲਾਂਗੇ ਫਿਰ ਕਿਹੜੀ ਗੱਲ ਹੈ ਸਾਨੂੰ ਵੀ ਅਸੀਂ ਕਿਹੜਾ ਰਾਜ ਨਹੀਂ ਚਲਾਏ ਸਭ ਸੁੱਖਾ ਲਈ ਉਠੀਆਂ ਹੋ ਹੋ ਆਹ ਲੈ ਮੀਰਾਜ ਜੀਓ ਵਾਲੀ ਗੱਲ ਹੋਈ ਹੈ ਪਿੱਛੇ ਪਈ ਜਸਪੀਰ ਸਿੰਘ ਜੀ ਰੋਡੇ ਨੇ ਗੱਲ ਕੀਤੀ ਹੋਰ ਮਹਾਂਪੁਰਸ਼ਾਂ ਨੇ ਗੱਲ ਕੀਤੀ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਦਾ ਪਰਿਵਾਰ ਦੇ ਸੰਤ ਪਾਪਾ ਕਰਤਾਰ ਸਿੰਘ ਖਾਲਸਾ ਭਿੰਡਰਾਵਾਲਿਆਂ ਦਾ ਪਰਿਵਾਰ ਇਹਨੂੰ ਸੰਗਤ ਹੁਕਮ ਲਾਉਂਦੀ ਹੈ ਕਿ ਪੰਥਕ ਕਾਰਜਾਂ ਦੇ ਲਈ ਤਤਪਰ ਰਹੇ ਸੋ ਅੱਜ ਇਸ ਪੰਥਕ ਕੱਟ ਤੇ ਵਿੱਚ ਦਾਸ ਇਹ ਅਹਿਦ ਕਰਦਾ ਹੈ ਆਪ ਸਭ ਜੀ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਕਿ ਰਹਿੰਦੀ ਦੁਨੀਆ ਤੱਕ ਰਹਿੰਦੇ ਸਾਹਾਂ ਤੱਕ ਜਿੰਨੀ ਦੇਰ ਤੱਕ ਫੇ ਆਪਣਿਆਂ ਚ ਸਾਹ ਹੈ ਤੇ ਸਰੀਰ ਦੇ ਵਿੱਚ ਜਾਨ ਹੈ ਤੇ ਸੰਤ ਪਾਪਾ ਜਰਨੈਲ ਸਿੰਘ ਖਾਲਸਾ ਭਿੰਡਰਾਵਾਲਿਆਂ ਦਾ ਦੇ ਸੰਤ ਬਾਬਾ ਕਰਤਾਰ ਸਿੰਘ ਕਲਸਾ ਪਿੰਡਰਾ ਵਾਲਿਆਂ ਦਾ ਪਰਿਵਾਰ ਪੰਥਕ ਕਾਰਜਾਂ ਦੇ ਲਈ ਹਮੇਸ਼ਾ ਤਤ ਪਰ ਰਹੇਗਾ। ਅਖੀਰ ਦੇ ਵਿੱਚ ਮੈਂ ਆਪ ਸਭ ਜੀ ਦਾ ਧੰਨਵਾਦ ਕਰਨਾ ਚਾਹੁੰਦਾ। ਸਾਡੇ ਮੰਚ 'ਤੇ ਤਾਂ ਖਾਲਸਾ ਜੀ ਗੱਲ ਆ ਸੀ ਮੈਂ ਮਾਫੀ ਵੀ ਮੰਗਣਾ ਚਾਹੁੰਦਾ। ਕਿ ਅਸੀਂ ਪਿੰਡੋਂ ਪਿੰਡ ਆ ਕੇ ਤੁਹਾਡਾ ਧੰਨਵਾਦ ਨਹੀਂ ਕਰ ਸਕੇ। ਪਰ ਸਾਡੇ ਮੰਚ 'ਤੇ ਆਹ ਗੱਲ ਸੀ ਕਿ ਜਿਹੜਾ ਐਮਪੀ ਅਸੀਂ ਜਿਤਾਇਆ ਏ ਉਹਦੇ ਨਾਲ ਅਸੀਂ ਜਾ ਕੇ ਤੇ ਪ੍ਰਚਾਰ ਜਿਹੜਾ ਧੰਨਵਾਦ ਕਰਾਂਗੇ ਪਿੰਡੋਂ ਪਿੰਡੀ ਜਾਵਾਂਗੇ ਕਿਉਂਕਿ ਅਸੀਂ ਰਣੀ ਆ ਤੁਹਾਡੇ ਇਸ ਰੂਪ ਪੰਥ ਨੂੰ ਜਾਂਦਾ ਏ ਇਸ ਰੂਪ ਖਡੂਰ ਸਾਹਿਬ ਜ਼ਿਲ੍ਹੇ ਦੇ ਸਮੂਹ ਸੰਗਤ ਨੂੰ ਜਨਤ ਨੇ ਇਹ ਦਿਨ ਰਾਤ ਜਿਹੜੀ ਆ ਏਕ ਕੀਤੀ ਪਰ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਨਾ ਹੈ ਅਖੀਰ ਤੇ ਵਿੱਚ ਮੈਂ ਇਹੀ ਬੇਨਤੀ ਕਰੂੰਗਾ ਕਿ ਅਜੇ ਵੀ ਸਾਡੇ ਵਿੱਚ ਇੱਕ ਦੂਸਰੇ ਦੇ ਪ੍ਰਤੀ ਕੋਈ ਨਾ ਕੋਈ ਲਾਗਤਬਾਜੀ ਜ਼ਰੂਰ ਹੈ ਵੇਖੋ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ ਜੋਦਰ ਜੋਗੁਰ ਦਸੇਵਾੜ ਮੁਰਿਦਾ ਜਾਲੀਏ ਸੋ ਇੱਕ ਦੂਜੇ ਦੇ ਨਾਲ ਆਪਾਂ ਜਰਨ ਸ਼ਕਤੀ ਰੱਖੀਏ ਕਿਉਂ ਕਿ ਅਸੀਂ ਆਪਣੇ ਕਾਰਜ ਲਈ ਇੱਧਰ ਨਹੀਂ ਜੇ ਖੜੇ ਅਸੀਂ ਆਪਣੇ ਪਰਿਵਾਰ ਦੇ ਕਾਰਜ ਲਈ ਨਹੀਂ ਜੇ ਖੜੇ ਕੋਈ ਵਟ ਬੰਨੇ ਤੇ ਰੋਲੇ ਦੇ ਲਈ ਅਸੀਂ ਨਹੀਂ ਜੇ ਖੜੇ ਜੇ ਅਸੀਂ ਖੜੀਆਂ ਤਾਂ ਗੁਰੂ ਗ੍ਰੰਥ ਗੁਰੂ ਪੰਥ ਦੇ ਲਈ ਖੜੇ ਆ ਮੈਂ ਇੱਕ ਜਕਾਰੇ ਦੇ ਗੂੰਜ ਦੇ ਨਾਲ ਤੁਹਾਡੇ ਸਾਰਿਆਂ ਤੋਂ ਪ੍ਰਵਾਨਗੀ ਹੱਥ ਬੰਨ ਕੇ ਲੈਣਾ ਚਾਹੁੰਦਾ ਹੈ ਕਿ ਅੱਜ ਤੋਂ ਬਾਅਦ ਸਾਡਾ ਕੋਈ ਨਿੱਜੀ ਮਫਾਦ ਨਹੀਂ ਹੋਏਗਾ ਜਿਹੜਾ ਸਾਨੂੰ ਪਾੜ ਦਵੇ ਕਿਸੇ ਸਰਕਾਰ ਦੀ ਚਾਲ ਅਸੀਂ ਨਹੀਂ ਚੱਲਣ ਦਵਾਂਗੇ ਸਾਡਾ ਇੱਕੋ ਨਿਸ਼ਾਨਾ ਹੋਵੇਗਾ ਤੇ ਉਹ ਹੈ ਸਿੱਖਾਂ ਦਾ ਇੱਕ ਜਿਹੜਾ ਆਜ਼ਾਦ ਹਸਤੀ ਨੂੰ ਸਥਾਪਿਤ ਕਰਕੇ ਤੇ ਆਪਣਾ ਪ੍ਰਬੰਧ ਕਾਇਮ ਕਰਨਾ ਅੱਤੇ ਅਸੀਂ 브ਦਰਹੁੱਡ ਆਫ ਆਲ ਫਦਰਹੁੱਡ ਆਫ ਵਨ ਇੱਕ ਪਿਤਾ ਇੱਕ ਇਸ ਕੇ ਹਮਾਰਕ ਤੇ ਇਹ ਕਹਤੇ ਗੁਰੂ ਨੂੰ ਇੱਕ ਰੱਖ ਕੇ ਗੁਰੂ ਨੂੰ ਲੀਡਰ ਮੰਨ ਕੇ ਅਸੀਂ ਇੱਕ ਚੱਲਾਂਗੇ ਇੱਕ ਜਕਾਰੇ ਨਾਲ ਮੈਂ ਪ੍ਰਵਾਨਗੀ ਲੈਣੀ ਹੈ ਆ ਚਾੜੂ ਵਾਲਿਆਂ ਨੂੰ ਦੱਸ ਦੋ ਕਿ ਅਸੀਂ ਜਉਂਦੇ ਆ ਬੋਲੇ ਸੋਨਿਹਾਰ ਵਿਚਾਰਾਂ ਦੀ ਸਾਂਝ ਪਾਉਂਦੇ ਅਨੇਕ ਪ੍ਰਕਾਰ ਦੀਆਂ ਪੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ ਸੰਕਤ ਪਖਸ਼ਣ ਯੋਗ ਹੈ ਬਖਸ਼ ਲੈਣਾ ਆਓ ਫਿਰ ਤੋਂ ਬਲੰਦੀ ਦੇ ਨਾਲ ਆਪਾਂ ਫਤਿਹ ਦਾ ਜਵਾਬ ਫਤਿਹ ਦੇਣਾ ਹੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ